ਨਾਲ ਜਾ ਕੇ ਆਪਣੇ ਵੀਰ ਨੂੰ ਖਿਡਾਵਾਂਗੀ ਤੇ ਫਿਰ ਉਹਨਾਂ ਨੂੰ ਆਖੋ, ਲਓ ਮੈਂ ਵੀ ਹੁਣ ਵੀਰ ਵਾਲੀ ਹੋ ਗਈ। ਭੈਣ ਨਾਨਕੀ ਨੇ ਅਰਦਾਸਾਂ ਕੀਤੀਆਂ, ਦਾਦੀ ਮਾਂ ਨੇ ਅਰਦਾਸਾਂ ਕੀਤੀਆਂ, ਮਾਤਾ ਤ੍ਰਿਪਤਾ ਨੇ ਅਰਦਾਸਾਂ ਕੀਤੀਆਂ ਤੇ ਬਾਬੇ ਮਹਿਤਾ ਕਲਿਆਣ ਦਾਸ ਜੀ ਨੇ ਅਰਦਾਸਾਂ ਕੀਤੀਆਂ। ਤੇ ਸਾਧ ਸੰਗਤ, ਇਹ ਅਰਦਾਸਾਂ ਪੁੱਜੀਆਂ ਉਸ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ। ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਪੁੱਜੀਆਂ ਹੋਈਆਂ ਅਰਦਾਸਾਂ, ਅਕਾਲ ਪੁਰਖ ਹੁਣ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਇਸ ਸੰਸਾਰ ਦੇ ਉੱਤੇ ਭੇਜਣ ਵਾਸਤੇ ਕਿਵੇਂ ਵਿਚਾਰ ਕਰ ਰਹੇ ਨੇ, ਉਸ ਵੇਲੇ ਦਾ ਸਾਰਾ ਵਾਕਿਆ ਕਵੀ ਦਾ ਵਲਵਲਾ ਹੈ। ਆਪ ਜੀ ਦੀ ਖਿਦਮਤ ਦੇ ਵਿੱਚ ਢਾਡੀ ਜਥਾ ਇਹੋ ਬਿਆਨ ਕਰ ਰਿਹਾ ਹੈ।
ਸੁਣ ਤ੍ਰਿਪਤਾ ਦੀ ਬੇਨਤੀ ਕਰਤਾਰ ਵਿਚਾਰੇ। ਸੁਣ ਤ੍ਰਿਪਤਾ ਦੀ ਬੇਨਤੀ ਕਰਤਾਰ ਵਿਚਾਰੇ। ਆਗੂ ਐਸਾ ਭੇਜੀਏ ਜੱਗ ਸੜਦਾ ਠਾਰੇ। ਆਗੂ ਐਸਾ ਭੇਜੀਏ ਜੱਗ ਸੜਦਾ ਠਾਰੇ। ਓ ਪਾਪਾਂ ਦੱਬੀ ਧਰਤ ਦੇ ਜੋ ਭਾਰ।